Pathankot ਦੇ ਸਰਾਈ ਮੁਹੱਲੇ ਦੇ ਰਹਿਣ ਵਾਲੇ 15 ਸਾਲਾਂ ਦੇ ਦਰਪਨ ਨਾਮਕ ਨੌਜਵਾਨ ਦਾ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਹੋਇਆਂ ਨੌਜਵਾਨ ਦੀ ਮਾਤਾ ਮਮਤਾ ਨੇ ਦੱਸਿਆ ਕਿ ਕੱਲ੍ਹ ਸ਼ਾਮ ਨੂੰ ਉਸ ਦਾ ਬੇਟਾ ਦਰਪਨ ਘਰੋਂ ਕਿਸੇ ਦੋਸਤ ਦੇ ਨਾਲ ਖੇਡਣ ਲਈ ਨਿਕਲਿਆ ਸੀ, ਪਰ ਉਹ ਅਜੇ ਤੱਕ ਘਰ ਵਾਪਸ ਨਹੀਂ ਆਇਆ। ਉਹਨਾਂ ਦੱਸਿਆ ਕਿ ਇਸ ਦੀ ਸ਼ਿਕਾਇਤ ਥਾਣਾ ਡਿਵੀਜ਼ਨ ਨੰਬਰ 1 ਵਿਖੇ ਕੀਤੀ ਵੀ ਗਈ, ਪਰ ਪੁਲਿਸ ਵੱਲੋਂ ਅਜੇ ਤੱਕ ਉਹਨਾਂ ਦੇ ਬੇਟੇ ਦਾ ਕੋਈ ਵੀ ਪਤਾ ਨਹੀਂ ਲਾਇਆ ਜਾ ਸਕਿਆ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਕਿਸੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦਾ ਬੇਟਾ ਸਿਵਲ ਹਸਪਤਾਲ ਪਠਾਨਕੋਟ ਵਿਖੇ ਦੇਖਿਆ ਗਿਆ ਹੈ, ਜਿਸ ਦੀ ਭਾਲ ਕਰਦੇ ਹੋਏ ਉਹ ਇੱਥੇ ਪਹੁੰਚੇ, ਪਰ ਉਹਨਾਂ ਨੂੰ ਅਜੇ ਤੱਕ ਉਹਨਾਂ ਦਾ ਬੇਟਾ ਨਹੀਂ ਮਿਲਿਆ। ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਬੇਟੇ ਦੀ ਭਾਲ ਕੀਤੀ ਜਾਵੇ ਅਤੇ ਪਰਿਵਾਰ ਤੱਕ ਵਾਪਸ ਉਹਨਾਂ ਨੂੰ ਪਹੁੰਚਾਇਆ ਜਾਏ। ਉੱਥੇ ਇੱਕ ਮਾਮਲੇ ਸੰਬੰਧੀ ਥਾਣਾ ਡਿਵੀਜ਼ਨ ਨੰਬਰ 1 ਦੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ, ਤਫਤੀਸ਼ ਜਾਰੀ ਹੈ। ਇਸ ਖਬਰ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੇਕਰ ਕੋਈ ਇਸ ਵਿਅਕਤੀ, ਇਸ ਨੌਜਵਾਨ ਨੂੰ ਕਿਤੇ ਵੇਖਦਾ ਹੈ ਤਾਂ ਉਸ ਦੀ ਜਾਣਕਾਰੀ ਤੁਰੰਤ ਪੁਲਿਸ ਥਾਣੇ ਦਿੱਤੀ ਜਾਵੇ, ਤਾਂ ਕਿ ਉਹਨਾਂ ਦਾ ਸੰਪਰਕ ਉਹਨਾਂ ਦੇ ਪਰਿਵਾਰ ਨਾਲ ਹੋਵੇ ਤੇ ਉਸ ਨੂੰ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ।
ਕਿੱਥੋਂ ਆਏ ਸੀ?
ਸਰਾਈ ਮਹੱਲਿਓਂ।
ਕੀ ਨਾਂ ਤੁਹਾਡਾ?
ਮਮਤਾ।
ਕੀ ਗੱਲ ਹੋਈ ਹੈ?
ਮੁੰਡਾ ਮੇਰਾ ਕੱਲ੍ਹ ਦਾ ਗੁਆਚ ਗਿਆ ਦਾ, ਕੋਈ ਦੋਸਤ ਲੈ ਕੇ ਗਿਆ ਸੀ, ਹਲੇ ਤੱਕ ਨਹੀਂ ਆਇਆ। ਕੱਲ੍ਹ 5 ਵਜੇ ਦਾ ਗੁਆਚੇ ਦਾ। ਥਾਣੇ ਵੀ ਰਿਪੋਰਟ ਲਿਖਾਈ ਹੈ 11 ਵਜੇ ਦੀ ਰਾਤ ਦੀ, ਕੋਈ ਨਹੀਂ ਪੁੱਛ ਪੜਤਾਲ ਕਰਨ ਦਿਆ।
ਕੀ ਨਾਮ ਮੁੰਡੇ ਦਾ, ਕਿੰਨੀ ਉਮਰ ਹੈ ਉਹਦੀ?
15 ਸਾਲਾਂ ਦਾ ਆ।
ਨਾਂ ਕੀ ਉਹਦਾ?
ਦਰਪਣ ਹੈ ਨਾਂ ਉਹਦਾ। ਘਰ ਅਸੀਂ ਭਾਨੂ ਕਹਿੰਦੇ ਆ ਉਹਨੂੰ। ਸਾਰੇ ਸਾਰੇ ਲੱਭ ਚੁੱਕੇ ਆ, ਕਿਤੇ ਨਹੀਂ ਲੱਭਣ ਦੇ ਦਾ। ਲੋਕੀ ਕਹਿੰਦੇ ਤੇ ਹਸਪੀਟਲ ਦੇਖਿਆ ਆ, ਮੈਨੂੰ ਕੈਮਰਾ ਨਹੀਂ ਦਿਖਾਏ ਕਰਦੇ ਹਸਪੀਟਲ ਵਾਲੇ।
ਤੁਸੀਂ ਪੁਲਿਸ ਤੋਂ ਗਏ ਹੋ ਕਿ ਪੁਲਿਸ ਨੂੰ ਦੱਸਿਆ ਕਿ ਇੱਥੇ ਹਸਪੀਟਲ ਦੇਖਿਆ?
ਨਹੀਂ, ਉੱਥੇ ਨਹੀਂ ਦੱਸਿਆ। ਪੁਲਿਸ ਵਾਲੇ ਕੁਛ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ। ਮੇਰਾ ਬੱਚਾ ਕੱਲਾ ਭੁੜਕੇ ਕਰਦਾ, ਦਿਮਾਗੋਂ ਢਿੱਲਾ ਆ ਵਿਚਾਰਾ, ਖੱਜਲ ਖਰਾਬ ਹੋਏ ਕਰਦਾ, ਉਹਨੂੰ ਕੋਈ ਨਹੀਂ ਲੱਭੇ ਕਰਦਾ।
ਮੇਰਾ ਨਾਮ ਅਭਿਸ਼ੇਕ ਹੈ। ਮੇਰਾ ਭਰਾ ਦਰਪਣ ਛੋਟਾ ਹੈਗਾ ਆ, ਉਹ 15 ਸਾਲ ਦਾ ਤੇ ਉਹ ਕੱਲ੍ਹ ਦਾ ਗੁਆਚੇ ਦਾ ਆ, ਪਰ ਲੇਕਿਨ ਪੁਲਿਸ ਨਾ ਕੋਈ ਕਾਰਵਾਈ ਨਹੀਂ ਕਰ ਰਹੀ ਹੈਗੀ ਹਾਲੇ ਤੱਕ। ਹੁਣ ਵੀ ਮੈਂ ਥਾਣੇ ਗਿਆ ਸੀ, ਦੋ ਵਾਰੀ ਫੋਟੋਆਂ ਦੇ ਕੇ ਆਇਆ, ਪਰ ਲੇਕਿਨ ਕਹਿੰਦੇ ਕਿ ਚਲੋ ਕੋਈ ਨਹੀਂ, ਬਾਅਦ ਚੋਂ ਕਰਦੇ ਆ, ਬਾਅਦ ਚੋਂ ਕਰਦੇ ਆ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਤੇ ਕੋਈ ਕਹਿ ਰਿਹਾ ਕਿ ਇੱਥੇ ਸਿਵਲ ਹਸਪਤਾਲ ਦਿਖਿਆ ਬੱਚੇ ਨੂੰ, ਕੋਈ ਕਹਿੰਦਾ ਖੱਡੀ ਵਾਲੇ ਪੁਲ ਤੇ, ਕੋਈ ਕਹਿੰਦਾ ਪਿਆ ਕਿ ਕਾਟ ਵਾਲੇ ਪੁਲ ਤੇ, ਕਿ ਨਹਾਉਣ ਗਿਆ, ਆਪਾਂ ਉੱਥੇ ਦਿਖਿਆ। ਬਸ ਆਹੀ ਗੱਲ ਆ।
ਤੇ ਤੁਸੀਂ ਪੁਲਿਸ ਕੋਲ ਕਿਹਾ ਵੀ ਇੱਥੇ ਸਾਡੇ ਨਾਲ ਚਲੋ, ਫਲਾਣੀ ਥਾਂ ਤੇ ਤੁਸੀਂ ਦੇਖਿਆ ਤੇ ਸਾਡੀ ਮਦਦ ਕੀਤੀ ਜਾਏ?
ਪੁਲਿਸ ਗੱਲ ਹੀ ਨਹੀਂ ਸੁਣਦੀ ਪੁਲਿਸ ਤੇ।
ਤੇ ਕਿੰਨੇ ਵਜੇ ਗਿਆ ਸੀ ਘਰੋਂ ਜੀ?
ਕੱਲ੍ਹ ਸ਼ਾਮੀ 5 ਵਜੇ ਦਾ ਗਿਆ।
ਤੇ ਉਮਰ ਕਿੰਨੀ ਮੁੰਡੇ ਦੀ?
15 ਸਾਲ।
ਹਾਈਟ?
ਹਾਈਟ 5.5 ਫੁੱਟ।
ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਕਿ ਸਾਡਾ ਬੱਚਾ ਸਾਡਾ ਜਲਦ ਤੋਂ ਜਲਦ ਲੱਭਿਆ ਜਾਏ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.